ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਠਾਕ ਹਾਂ ਜੀ। ਅੱਜ ਆਪਾਂ ਤੁਹਾਡੇ ਕੋਲ ਨਾਲ ਹੋਰ ਸੂਟ ਲੈ ਕੇ ਆਏ ਹਾਂ ਇੱਕ ਤੁਹਾਨੂੰ ਦਿਖਾਉਣ ਲਈ। ਇਹ ਸੂਟ ਹੈਗਾ ਕਾਟਨ ਦਾ, ਬਹੁਤ ਸੋਹਣੀ ਕਾਟਨ ਆ ਇਹ, ਤੇ ਪਰ ਰੰਗ ਇਹਦਾ ਬਹੁਤ ਸੋਹਣਾ ਫਰੋਜੀ ਆ। ਇਹ ਹੁਣ ਦਿਖਾਈ ਥੋੜ੍ਹਾ ਜਿਹਾ ਕੈਮਰਾ ਸਹੀ ਨਹੀਂ ਦਿਖਾਉਂਦਾ, ਲਾਈਟ ਰੰਗ ਦਿਖਾਉਂਦਾ। ਇਹ ਕਢਾਈ ਆਪਣੀ ਸੇਮ ਜਿਹੜੇ ਆਪਾਂ ਅੱਗੇ ਪਾਇਆ ਪੱਥਰ ਟਾਂਕੇ ਦੀ, ਉਹ ਕਢਾਈ ਆ ਇਹ। ਆਹ ਦੇਖੋ, ਆਹ ਇਹਦਾ ਪੱਲਾ ਆ ਗਿਆ, ਇਹਦੇ ਆਪਾਂ ਮੋਤੀ ਲਾਤੇ। ਇਹ ਕਿਸੇ ਭੈਣ ਦਾ ਆਰਡਰ 'ਤੇ ਸੂਟ ਆ, ਇਹਦੇ ਆਪਾਂ ਮੋਤੀ ਲਾ ਦੇ ਇਸ ਤਰ੍ਹਾਂ। ਆਹ ਦੇਖ, ਆਪ ਇੱਕ ਪਾਸਾ ਚਾਕ ਹੋ ਗਿਆ, ਆਹ ਪੱਲਾ ਆ ਗਿਆ ਆਹ ਵਾਲਾ, ਆਹ ਫੇਰ ਚਾਕ ਹੋ ਗਿਆ ਇਹਦਾ। ਇਹ ਪੱਥਰ ਟਾਂਕੇ ਦੀ ਕਢਾਈ ਆ, ਅੱਗੇ ਕਢਾਈ ਦੀ ਫੋਟੋ ਤੁਹਾਡੀ ਪਾਈ ਹੋਈ, ਵੀਡੀਓ ਬਣਾ ਕੇ ਪਾਈ ਹੋਈ ਆ। ਅਤੇ ਇਹਦਾ ਇੱਕੋ ਇੱਕ ਰੰਗ ਹੀ ਆਪਾਂ ਇਹਦੇ ਇੱਕ ਰੰਗ ਨੇ ਕੱਢਿਆ ਆਪਾਂ ਇਕੱਲੇ ਬਲੈਕ ਨਾਲ। ਇਹ ਬਹੁਤ ਸੋਹਣਾ ਫਰੋਜੀ ਕਲਰ ਆ, ਥੋੜ੍ਹਾ ਜਿਹਾ ਕੈਮਰਾ ਲਾਈਟ ਦਿਖਾਉਂਦਾ। ਆਹ ਇਹਦੀਆਂ ਬਾਹਾਂ ਹੋ ਗਈਆਂ, ਇਹ ਉਦੋਂ ਵੀ ਜ਼ਿਆਦਾ ਵਧੀਆ ਬਣ ਗਿਆ ਇਹ ਮੋਤੀ ਲਾਉਣ ਨਾਲ। ਆਹ ਇਹਦੀਆਂ ਬਾਹਾਂ, ਆਹ ਦੇਖ, ਆਹ ਇੱਕ ਬਾਂਹ ਆ ਗਈ, ਆਹ ਦੂਸਰੀ ਬਾਂਹ ਆ ਗਈ, ਤਿੰਨ ਤਿੰਨ ਫੁੱਲ ਆ ਬਾਹਾਂ 'ਤੇ। ਮੋਤੀ ਆਪਾਂ ਮਣਕੇ ਜਿਹੇ ਚਿੱਟੇ ਲਿਆਂਦੇ ਆ, ਆਪਾਂ ਸੂਈ ਨਾਲ ਹੀ ਲਾਤੇ ਇਹ। ਉਹਦੇ ਮੈਂ ਨਹੀਂ ਲਾਤੇ ਸੀ, ਉਹ ਤਾਂ ਮੈਂ ਤਿਆਰ ਕਰਤਾ ਸਿਉਂ ਕੇ, ਉਹਦੇ ਨਹੀਂ ਲਾਏ। ਬਹੁਤ ਜ਼ਿਆਦਾ ਵਧੀਆ ਬਣਿਆ ਸੂਟ, ਕਢਾਈ ਕਿੰਨਾ ਸੋਹਣਾ ਸੂਟ ਬਣਿਆ। ਅਤੇ ਇਹ ਆਪਾਂ ਇਹਦੀਆਂ ਇਹ ਕਾਲੀਆਂ ਜਿਹੜੀਆਂ ਐਂਗਰ ਦੀਆਂ ਗੁੱਟੀਆਂ ਕਹਿ ਦਿੰਦੇ ਆ, ਉਹਨਾਂ ਨਾਲ ਕੱਢਿਆ ਆਪਾਂ ਇਹ। ਆਹ ਦੇਖੋ, ਆਹ ਵਾਲੀਆਂ ਗੁੱਟੀਆਂ ਇਹ ਇਹਨਾਂ ਨਾਲ ਕੱਢਿਆ। ਇਹ ਇਹ ਕੋਟਨ ਦਾ ਕਰਕੇ ਤਾਂ ਆਪਾਂ ਸੂਤੀ ਧਾਗੇ ਨਾਲ ਕੱਢਿਆ, ਰੀਲਾਂ ਨਾਲ, ਇਹਨਾਂ ਨਾਲ ਰੀਲਾਂ ਨਾਲ ਨਹੀਂ, ਆਪਾਂ ਕੋਟਨ ਦੀਆਂ ਗੁੱਟੀਆਂ ਨਾਲ ਕੱਢਿਆ। ਐਂਕਰ ਦੀਆਂ ਗੁੱਟੀਆਂ ਕਹਿ ਦਿੰਦੇ ਆ ਇਹਨਾਂ ਨੂੰ। ਅਤੇ ਇਹ ਇਹਦੇ 'ਤੇ ਲੱਗ ਗਈਆਂ ਤੀਹ ਗੁੱਟੀਆਂ ਸੀਗੀਆਂ, ਤੀਹ ਦੇ ਵਿੱਚੋਂ ਆਹ ਬਚ ਗਈਆਂ ਇੰਨੀਆਂ। ਆਹ ਥੋੜ੍ਹਾ ਜਿਹਾ ਧਾਗਾ, ਪੰਜ ਕੁ ਬਚ ਗਈਆਂ, ਚਾਰ ਬਚ ਗਈਆਂ, ਪੰਜਵੀਂ 'ਚ ਥੋੜ੍ਹੀ ਜਿਹੀ ਆ। ਇੰਨਾ ਕੁ ਖਰਚਾ ਆ ਗਿਆ ਇਹਦੇ 'ਤੇ। ਖਰਚਾ ਤਾਂ ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹਾਂ ਜੀ, ਖਰਚਾ ਨਹੀਂ ਜ਼ਿਆਦਾ ਆਉਂਦਾ, ਖਰਚਾ ਤਾਂ ਬਹੁਤ ਘੱਟ ਆਉਂਦਾ। ਕੱਪੜੇ 'ਤੇ ਨਹੀਂ ਕੋਈ ਬਾਹਲਾ ਖਰਚਾ ਆਉਂਦਾ। ਤੁਸੀਂ ਵਧੀਆ ਵਧੀਆ ਯਾਨੀ ਕਿ ਵੀ ਜਿਹੇ ਜਿਹੇ ਆਪਾਂ ਆਮ ਲੈਂਦੇ ਹੁੰਦੇ ਹਾਂ, ਜ਼ਿਆਦਾ ਆਪਾਂ ਬਾਹਰ ਅੰਦਰ ਲੈਣਾ ਬਾਰਾਂ ਤੇਰਾਂ ਸੌ 'ਚ ਵੀ ਮਿਲ ਜਾਂਦਾ, ਪੰਦਰਾਂ ਸੌ 'ਚ ਮਿਲ ਜਾਂਦਾ, ਅਤੇ ਇੱਦੂ ਜ਼ਿਆਦਾ ਮਹਿੰਗਾ ਨਹੀਂ। ਜੇ ਡਾਈਆਂ ਕਰਾਵਾਂਗੇ ਥੋੜ੍ਹਾ ਜਿਹਾ ਜ਼ਿਆਦਾ ਰੇਟ ਬਣ ਜਾਂਦਾ। ਅਤੇ ਇਹ ਬਾਕੀ ਆਪ ਆਪਣੇ ਠੀਕ ਜਿਹੇ ਮਿਲ ਜਾਂਦਾ, ਜ਼ਿਆਦਾ ਰੇਟ ਨਹੀਂ ਹੈਗਾ। ਇਹ ਤਾਂ ਜਾਣੀ ਐ ਮੈਨੂੰ ਹੁਣ ਪਤਾ ਨਹੀਂ ਉਹਨਾਂ ਦਾ ਕਿੰਨੇ ਦਾ ਆਇਆ ਹੋਊਗਾ। ਇਹ ਕਿਸੇ ਭੈਣ ਦਾ ਸੂਟ ਆ।